ਲੜਕੀ ਲੜਕੇ ਦਾ ਜਦੋਂ ਵਿਆਹ ਹੁੰਦਾ ਹੈ ਤੇ ਲੜਕੀ ਵਾਲੇ ਦੇ ਘਰ ਜਦੋਂ ਸਾਰੀਆਂ ਰਸਮਾਂ ਪੂਰੀਆਂ ਹੋ ਜਾਂਦੀਆਂ ਨੇ, ਲਾਵਾਂ ਫੇਰੇ ਤੇ ਹੋਰ ਵੀ ਖਾਣਾ ਪੀਣਾ ਜਦ ਹੋ ਜਾਂਦਾ ਹੈ, ਤਾਂ ਲੜਕੀ ਨੂੰ ਉਸ ਦੇ ਮਾਪਿਆਂ ਦੇ ਘਰੋਂ ਉਸ ਦੇ ਸਹੁਰਿਆਂ ਦੇ ਘਰ ਵਿਦਾ ਕਰਨਾ ਹੁੰਦਾ ਹੈ। ਉਸ ਵਿਦਾ ਨੂੰ Doli ਟੋਰਨਾ ਕਹਿੰਦੇ ਨੇ। ਪਹਿਲੇ ਸਮੇਂ ਵਿੱਚ ਲੱਕੜ ਦੀ Doli ਬਣਦੀ ਸੀ। ਦੋ ਬਾਂਸ ਉੱਤੇ ਵਿੱਚ ਪੀੜ੍ਹਾ ਰੱਖਿਆ ਜਾਂਦਾ ਸੀ ਤੇ ਰੇਸ਼ਮੀ ਕੱਪੜਾ ਲਾ ਕੇ ਲੜਕੀ ਨੂੰ ਪੀੜ੍ਹੇ ਤੇ ਬਿਠਾਇਆ ਜਾਂਦਾ ਸੀ। ਅੱਜ ਕੱਲ੍ਹ ਕਾਰਾਂ ਤੇ ਡੋਲੀਆਂ ਜਾਣ ਲੱਗ ਗਈਆਂ ਨੇ। ਇਸ ਤੋਂ ਪਹਿਲਾਂ ਬੱਸਾਂ ਤੇ ਵੀ ਬਰਾਤ ਦੇ ਨਾਲ ਲੜਕੀ ਲੜਕੇ ਨੂੰ ਬਿਠਾ ਦਿੱਤਾ ਜਾਂਦਾ ਸੀ। Doli ਟੋਰਨ ਦਾ ਸਮਾਂ ਜਦੋਂ ਆਉਂਦਾ ਹੈ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਸਾਰੀ ਕਾਇਨਾਤ ਵੀ ਚੁੱਪ ਹੋ ਗਈ। ਉੱਥੇ ਹਰ ਇਨਸਾਨ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲਦੇ ਹਨ। ਮਾਂ ਬਾਪ ਸਿਰ ਨਿਵਾ ਕੇ ਖੜ੍ਹੇ ਹੋ ਜਾਂਦੇ ਹਨ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉਹ ਕਹਿ ਰਹੇ ਹਨ ਕਿ ਜਿਸ ਲੜਕੀ ਨੂੰ ਜੰਮ ਪਾਲ ਕੇ, ਜਵਾਨ ਕਰਕੇ ਇੰਨਾ ਵੱਡਾ ਕੀਤਾ, ਅੱਜ ਉਸ ਨੂੰ ਅਸੀਂ ਤੁਹਾਡੇ ਹਵਾਲੇ ਕਰ ਰਹੇ ਹਾਂ ਤੇ ਸਾਡੀ ਬੱਚੀ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਪਹੁੰਚੇ।
ਮਾਂ ਪਿਓ ਨਿਉ ਗਿਆ, ਬੀਬੀ ਦਾ ਮਾਂ ਪਿਓ ਨਿਉ ਗਿਆ, ਹੋਰ ਨਿਵਿਆ ਨਾ ਕੋਈ, ਬੀਬੀ ਦਾ ਮਾਂ ਪਿਓ ਨਿਉ ਗਿਆ।
ਹੋਰ ਨਿਵਿਆ ਨਾ ਕੋਈ, ਬੀਬੀ ਦਾ ਮਾਂ ਪਿਓ ਨਿਉ ਗਿਆ। ਨਿਉ ਗਿਆ ਪਰਬਤ ਪਹਾੜਾਂ ਦਾ ਨਿਉ ਗਿਆ। ਨਿਉ ਗਿਆ ਪਰਬਤ ਪਹਾੜਾਂ ਦਾ ਨਿਉ ਗਿਆ। ਹੋਰ ਨਿਵਿਆ ਨਾ ਕੋਈ, ਬੀਬੀ ਦਾ ਮਾਂ ਪਿਓ ਨਿਉ ਗਿਆ। ਬੀਬੀ ਦਾ ਬਾਬਲ ਓ ਰੋਵੇ, ਬੀਬੀ ਦਾ ਬਾਬਲ ਓ ਰੋਵੇ, ਕਿਉਂ ਘਟਾ ਸਾਵਣ ਦੀ ਕੋਈ, ਬੀਬੀ ਦਾ ਬਾਬਲ ਓ ਰੋਵੇ। ਕਿਉਂ ਕਿਉਂ ਰੋਵੇ ਬਾਬਲਾ, ਤੂੰ ਕਿਉਂ ਰੋਵੇ ਬਾਬਲਾ? ਜਗ ਹੁੰਦੜੀ ਆਈ, ਬੀਬੀ ਦਾ ਮਾਂ ਪਿਓ ਨਿਉ ਗਿਆ।
ਇਸ ਵੀਡੀਓ ਨੂੰ ਸ਼ੇਅਰ ਕਰਿਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ।